ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਬਟਾਲਾ ਰੋਡ ਦੇ ਉੱਤੇ ਅੱਗ ਲੱਗੀ ਹੈ। ਜੀ ਹਾਂ, ਦੱਸ ਦਈਏ ਕਿ ਦੁਕਾਨ ਦੇ ਬਾਹਰ ਪਰਾਲੀ ਦੀਆਂ ਗੰਢਾਂ ਪਈਆਂ ਹੋਈਆਂ ਸੀ ਔਰ ਅੱਜ ਜਦ ਤਾਰਾਂ ਦਾ ਸ਼ਾਰਟ ਸਰਕਟ ਹੋਇਆ ਤਾਂ ਪਰਾਲੀ ਦੀਆਂ ਗੰਢਾਂ ਨੂੰ ਅੱਗ ਪੈ ਜਾਂਦੀ ਹੈ। ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅੱਗ ਦਾ ਤਾਂਡਵ ਮਚਾਇਆ ਹੋਇਆ ਹੈ। ਤਾਂ ਦੇਖ ਸਕਦੇ ਹੋ ਦੁਕਾਨ ਦੇ ਬਾਹਰ ਅੱਗ ਲੱਗੀ ਹੈ ਔਰ ਇਸ ਦੇ ਲਾਗੇ ਹੀ ਗੈਸ ਏਜੰਸੀ ਸੀ, ਤਾਂ ਹੋ ਸਕਦਾ ਸੀ ਕੋਈ ਵੱਡਾ ਨੁਕਸਾਨ ਹੋ ਸਕਦਾ ਸੀ। ਫਿਲਹਾਲ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਦੇਖ ਸਕਦੇ ਹੋ ਪਰਾਲੀ ਦੀਆਂ ਗੰਢਾਂ ਜੋ ਦੁਕਾਨ ਦੇ ਬਾਹਰ ਪਈਆਂ ਹੋਈਆਂ ਸੀ, ਸੜਕ ਦੇ ਕੰਢੇ ਸੀ, ਤਾਂ ਉਸ ਨੂੰ ਇਸ ਤਰੀਕੇ ਦੀ ਅੱਗ ਮਚੀ ਹੋਈ ਹੈ ਔਰ ਸਾਰੀ ਪਰਾਲੀ ਸੜ ਕੇ ਰਾਖ ਹੋ ਗਈ ਹੈ। ਦੁਕਾਨ ਦੇ ਬਾਹਰ ਅੱਗ ਲੱਗੀ ਹੈ ਔਰ ਅੱਗ ਫੈਲ ਸਕਦੀ ਸੀ, ਮਾਰਕੀਟ ਦੇ ਹੋਰ ਵੀ ਦੁਕਾਨਾਂ ਨੂੰ ਅੱਗ ਪੈ ਸਕਦੀ ਸੀ, ਆਸੇ-ਪਾਸੇ ਦੀਆਂ ਦੁਕਾਨਾਂ ਸੀ, ਉਹਨਾਂ ਦਾ ਵੀ ਕੋਈ ਵੱਡਾ ਨੁਕਸਾਨ ਹੋ ਸਕਦਾ ਸੀ। ਇਹ ਇੱਕ ਅਣਗਹਿਲੀ ਸੀ ਜਿਸ ਦੇ ਕਾਰਨ ਦੁਕਾਨ ਦੇ ਬਾਹਰ ਪਰਾਲੀ ਦੀਆਂ ਗੰਢਾਂ ਰੱਖੀਆਂ ਹੋਈਆਂ ਸੀ ਔਰ ਤਾਰਾਂ ਦੇ ਸ਼ਾਰਟ ਸਰਕਟ ਦੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਅੱਗ ਲੱਗੀ ਹੈ। ਤਾਂ ਵੇਖ ਸਕਦੇ ਹੋ ਕਿਸ ਤਰੀਕੇ ਨੇ ਅੱਗ ਨੇ ਆਪਣਾ ਕਹਿਰ ਮਚਾਇਆ ਹੋਇਆ ਹੈ ਔਰ ਆਸੇ-ਪਾਸੇ ਦੇ ਦੁਕਾਨਦਾਰ ਵੀ ਸਹਿਮੇ ਹੋਏ ਨੇ, ਕਿਉਂਕਿ ਜੋ ਅੱਗ ਹੈ ਉਹ ਫੈਲ ਸਕਦੀ ਸੀ ਔਰ ਆਸੇ-ਪਾਸੇ ਦੀ ਦੁਕਾਨਾਂ ਦਾ ਵੀ ਨੁਕਸਾਨ ਹੋ ਸਕਦਾ ਸੀ। ਤਾਂ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੈ ਔਰ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਔਰ ਪੁਲਿਸ ਵੱਲੋਂ ਕਿਹਾ ਗਿਆ ਕਿ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਕੀਤੀ ਜਾਵੇਗੀ।
ਮੇਰੀ ਦੁਕਾਨ ਆ ਬ੍ਰਦਰ ਦੀ ਸਰੀਏ ਦੀ। ਇਹ 'ਚ ਤਿੰਨ ਚਾਰ ਮਹੀਨੇ ਪਹਿਲੇ, ਪੰਜ ਮਹੀਨੇ ਪਹਿਲੇ ਕਿਸੇ ਨੇ ਦੁਕਾਨਾਂ ਖਰੀਦੀਆਂ ਦੋ ਵਾਲੀਆਂ, ਤੇ ਜਦੋਂ ਦੀ ਉਹਨੇ ਦੁਕਾਨਾਂ ਖਰੀਦੀਆਂ ਤੇ ਪਰਾਲੀ ਲਵਾ ਕੇ ਰੱਖੀ ਆ। ਇਹਨੂੰ ਬੜੀ ਵਾਰੀ ਮੈਸੇਜ ਵੀ ਭੇਜਿਆ, ਪਤਾ ਨਹੀਂ ਪਹੁੰਚਦਾ ਨਹੀਂ ਪਹੁੰਚਦਾ, ਨਾ ਨੂੰ ਪਤਾ ਕਿੰਨੇ ਲਈ ਆ ਤੇ ਕਿਹਦੋਂ ਲਈ, ਕਿਹਦੇ ਕੋਲ ਲਈ ਆ। ਤੇ ਚਾਰ ਪੰਜ ਮਹੀਨੇ ਹੋ ਗਏ, ਹਾਦਸੇ ਨੂੰ ਦਸਤਕ ਹੈਗੀ ਆ। ਜੇ ਰਾਤ ਬਰਾਤ ਅੱਗ ਲੱਗ ਜਾਂਦੀ ਤੇ ਆਂਢ ਗੁਆਂਢ ਦੋਵੇਂ ਦੁਕਾਨਾਂ ਸੜ ਕੇ ਸੁਆਹ ਹੀ ਨਹੀਂ ਆਈ। ਅਸੀਂ ਚਾਹੁੰਦੇ ਆ ਬੰਦੇ ਤੇ ਕਾਨੂੰਨੀ ਕਾਰਵਾਈ ਕੀਤੀ ਜੇ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜੇ।
ਤੁਸੀਂ ਲਿਖਤੀ ਸ਼ਿਕਾਇਤ ਦੋਗੇ ਜੀ ਪ੍ਰਸ਼ਾਸਨ ਨੂੰ?
ਬਿਲਕੁਲ ਬਿਲਕੁਲ, ਲਿਖਤੀ ਅੱਜ ਦੇ ਗਿਆ ਵਾਂ। ਮੋਹਕਮਪੁਰਾ ਥਾਣਾ, ਅਸੀਂ ਉੱਥੇ ਜਾ ਕੇ ਲਿਖਤੀ ਕੰਪਲੇਂਟ ਦੇ ਕੇ ਆਵਾਂਗੇ। ਸ਼ਹਿਰ ਵਿੱਚ ਪਰਾਲੀ ਦਾ ਕੰਮ ਹੀ ਕੋਈ ਨਹੀਂ ਜੇ।
ਬਾਕੀ ਲਾਗੇ ਦੁਕਾਨਾਂ, ਸੈਲੀਬ੍ਰੇਸ਼ਨ ਮੋਲ ਵੀ ਹੈਗਾ।
ਹਾਂਜੀ ਹਾਂਜੀ, ਇਹ ਮੈਂ ਕਿਹਾ ਬਹੁਤ ਵੱਡਾ ਹਾਦਸਾ ਹੋ ਸਕਦਾ ਸੀ।
ਅੱਗ ਸੈਲੀਬ੍ਰੇਸ਼ਨ ਮਾਲ ਦੇ ਕੋਲ ਹੋਟਲ ਟਰੰਪਟ ਦੇ ਨਾਲ ਹੀ ਆ।
ਤੇ ਕੀ ਕਾਰਨ ਕੀ ਅੱਗ ਦਾ?
ਕਾਰਨ ਪਤਾ ਨਹੀਂ, ਕਹਿੰਦੇ ਤੇ ਆ ਕਿ ਉਹ ਤਾਰ ਤੂਰ ਸਪਾਰਕ ਹੋਈ ਆ, ਬਾਕੀ ਪਤਾ ਨਹੀਂ।
ਤੇ ਪਰਾਲੀ ਨੂੰ ਲੱਗੀ, ਪਰਾਲੀ ਕਦੋਂ ਦੀ ਇੱਥੇ ਪਈ?
ਪਰਾਲੀ ਹੋ ਗਏ ਭਾਈ ਦੋ ਤਿੰਨ ਮਹੀਨੇ ਪਈ ਨੂੰ।
ਭਾਜੀ, ਕਾਰਨ ਕੀ ਉਹ ਪਰਾਲੀ ਦਾ ਰੱਖਣ ਦਾ ਸਮਾਂ
ਗਲਤ ਚੀਜ਼ ਆ ਭਾਈ, ਵੈਸੇ ਰੱਖਣੀ ਨਹੀਂ ਚਾਹੀਦੀ। ਵੇਖੋ ਉੱਤੋਂ ਗਰਮੀ ਆ, ਉੱਤੋਂ ਗਰਮੀ ਦਾ ਮਾਹੌਲ ਆ, ਤੁਹਾਨੂੰ ਪਤਾ ਕੋਈ ਨਾ ਕੋਈ ਤੇ ਲੱਗ ਹੀ ਜਾਣੀ ਆ।
ਵੱਡੇ ਹਾਦਸੇ ਨੂੰ ਦਸਤਕ ਦੇ ਸਕਦੀ ਸੀ।
ਇਹ ਭਾਈ ਬੜਾ ਬਚਾਅ ਆ ਸਾਰਿਆਂ ਦਾ। ਵੇਖੋ ਨਾਲ ਦੁਕਾਨਾਂ ਆ, ਦੁਕਾਨਾਂ ਵਾਲਿਆਂ ਦਾ ਕਿੰਨਾ ਬਚਾਅ ਆ। ਉਹ ਲਾਗੇ ਵੇਖੋ ਉਹਨਾਂ ਦਾ ਘਰ ਉੱਤੇ ਰਿਹਾਇਸ਼ ਆ, ਕਿਸੇ ਦਾ ਨੁਕਸਾਨ ਹੋ ਜੇ।
ਆਈ ਹੈ?
firebrigade ਨੂੰ ਆਈ ਜੀ ਸਾਹਿਬ ਆਏ ਕੁੰਵਰ ਪ੍ਰਤਾਪ ਜੀ, ਉਹਨਾਂ ਨੇ ਵੀ ਫੋਨ ਕੀਤਾ, ਹਜੇ ਤੱਕ ਆਈ ਨਹੀਂ ਜੇ। ਤੇ ਵੀਹ ਪੰਜੀ ਮਿੰਟ ਹੋ ਗਏ firebrigade ਨੂੰ ਵੀ ਫੋਨ ਕੀਤੇ ਨੂੰ, ਬਸ ਆ ਰਹੇ ਆ ਰਹੇ, ਦਿਲਾਸਾ ਹੀ ਦੇ ਰਹੇ ਆ।
ਮੈਂ ਸੈਲੀਬ੍ਰੇਸ਼ਨ ਮਾਲ 'ਚ ਕੰਮ ਕਰਦਾ। ਜੇ ਹਵਾ ਦਾ ਰੁੱਖ ਦੂਜੇ ਰੁੱਖ ਨੂੰ ਹੁੰਦਾ ਨਾ, ਉਹ ਵੇਖੋ ਉਹ ਫਲੈਕਸਾਂ ਨੂੰ ਅੱਗ ਲਾ ਕੇ ਸਾਰੀ ਅੰ- ਦੁਕਾਨਾਂ ਦੇ ਅੰਦਰ ਉੱਪਰ ਚੜ ਜਾਣੀ। firebrigade ਨੂੰ ਫੋਨ ਕੀਤਾ, ਉਹ ਆਈ ਨਹੀਂ।
ਤੇ ਕਿੰਨੀ ਦੇਰ ਹੋ ਗਈ ਇੱਥੇ ਪਰਾਲੀ ਪਈ?
ਪਰਾਲੀ ਪਈ ਨੂੰ ਵਾਹਵਾ ਦਿਨ ਹੋ ਗਏ ਆ।
ਸਮਝ ਤਾਂ ਬਾਕੀ ਦੁਕਾਨਾਂ ਨੂੰ ਵੀ ਹੋ ਸਕਦਾ।
ਅੱਗ ਦੀ ਚਪੇਟ ਜਾ ਸਕਦੀ।
ਭਾਜੀ, ਇਹ ਤੇ ਰੱਬ ਵੱਲੋਂ ਹੀ ਹਵਾ ਹੀ ਐ- ਐਨੂੰ ਐ, ਜੇ ਪਰੇ ਨੂੰ ਹੁੰਦੀ, ਤੁਸੀਂ ਆਪ ਹੀ ਕੈਮਰਾ ਮਾਰ ਕੇ ਵੇਖੋ, ਜੇ ਪਰੇ ਨੂੰ ਹੁੰਦੀ ਹਵਾ।
ਭਾਜੀ, ਆਪਾਂ ਤੇ ਫੋਨ ਕੀਤਾ ਕੀਤਾ ਆਈਜੀ ਸਾਹਿਬ ਆਏ ਕੁੰਵਰ ਪ੍ਰਤਾਪ ਜੀ, ਉਹਨਾਂ ਨੇ ਫੋਨ ਕੀਤਾ ਤਾਂ ਨਹੀਂ ਅਜੇ ਤੱਕ firebrigade ਆਈ। ਵੇਖੋ ਉੱਥੇ ਕਿਸੇ ਦਾ ਜ਼ਿਆਦਾ, ਵੇਖੋ ਕਿੰਨਾ ਜ਼ਿਆਦਾ ਨ- ਵੇਖੋ ਕਿੱਥੇ ਤੱਕ ਅੱਗ ਆ ਗਈ ਜੇ। ਵੇਖੋ, ਹਜੇ ਤੇ ਬੰਦਿਆਂ ਨੇ ਉਹ ਉੱਥੋਂ ਚੁੱਕੀ, ਉਹ ਨਾਲ ਦਿਆਂ ਦਾ ਬਚਾਅ ਹੋ ਗਿਆ, ਨਹੀਂ ਤੇ ਉਹਨਾਂ ਦਾ ਸਾਰੇ ਬੋਰਡ ਵੇਖੋ ਐਂਡ ਤੱਕ ਅੱਗ ਜਾਣੀ ਜੇ।
ਕੋਈ ਨਹੀਂ ਭਾਈ, ਸਾਨੂੰ ਇਤਲਾਹ ਮਿਲੀ ਸੀਗੀ ਬਟਾਲੇ ਰੋਡ ਤੇ ਅੱਗ ਲੱਗੀ ਆ ਤੇ ਆਪਾਂ ਉਸੇ ਦਮ ਮੌਕੇ ਤੇ ਗੱਡੀ ਲੈ ਕੇ ਪਹੁੰਚੇ ਆ ਜੀ। ਬਾਕੀ ਤੁਹਾਡੇ ਸਾਹਮਣੇ ਆ ਜੀ, ਕੰਟਰੋਲ ਪਾ ਲਿਆ।
ਲੇਟ ਆਏ ਤੁਸੀਂ, ਕਹਿੰਦੇ ਅੱਧਾ ਘੰਟਾ ਹੋ ਗਿਆ।
ਨਹੀਂ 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 ਸਾਹਿਬ, ਤੁਹਾਨੂੰ ਪਤਾ ਟ੍ਰੈਫਿਕ ਵੀ ਹੁੰਦੀ ਆ ਭਾਜੀ, ਬਚਾਉਣਾ ਪੈਂਦਾ ਹਰ ਕਿਸੇ ਨੂੰ, ਮੋਟਰਸਾਈਕਲ ਵਾਲੇ ਨੂੰ ਬਚਾਉਣਾ ਪੈਂਦਾ ਵਾ। ਤੇ ਹਾਂਜੀ ਹਾਂਜੀ ਸਾਹਿਬ, ਤੁਹਾਡੇ ਸਾਹਮਣੇ ਆ, ਵੇਖੋ ਅੱਗ ਤੇ ਕਾਬੂ ਪਾ ਲਿਆ, ਦੋ ਗੱਡੀਆਂ ਪਹੁੰਚੀਆਂ ਸਾਹਿਬ। ਹਾਂਜੀ।
ਜਾਨੀ ਨੁਕਸਾਨ ਤੇ ਨਹੀਂ ਆਇਆ?
ਨਹੀਂ ਨਹੀਂ ਸਾਹਿਬ, ਬਚਾ ਜੇ, ਬਚਾ ਜੇ।
ਕਾਰਨ ਕੀ ਅੱਗ ਲੱਗਣ ਦਾ?
ਸਾਹਿਬ ਆਂਦੇ ਆ ਕਿ ਕੋਈ ਸਪਾਰਕ ਹੋ ਗਈ ਇੱਥੋਂ ਤਾਰ, ਉਹਦੇ ਕਰਕੇ ਮਤਲਬ ਅੱਗ ਲੱਗ ਗਈ ਆ।
ਕਿਹੜੀ ਚੀਜ਼ ਨੂੰ ਅੱਗ ਲੱਗੀ?
ਅੱਗ ਸਰ ਪਰਾਲੀ ਨੂੰ ਲੱਗੀ ਜੇ।
ਤੇ ਕੀ ਤੁਹਾਡੇ ਵੱਲੋਂ ਲਿਖਤੀ ਸ਼ਿਕਾਇਤ ਦਿੱਤੀ ਹੈ ਕਿ ਪ੍ਰਸ਼ਾਸਨ ਨੂੰ ਪਰਾਲੀ ਇੱਥੇ ਰੱਖਣਾ ਅਲਾਉਡ?
ਇਹ ਸਾਹਿਬ ਹੁਣ ਸ਼ੋਪ ਵਾਲਿਆਂ ਨੂੰ ਚਾਹੀਦਾ ਸੀ ਕਿ ਜਿਨ੍ਹਾਂ ਨੇ ਪਰਾਲੀ ਲਾਈ ਉਹਨਾਂ ਨੂੰ ਚਾਹੀਦਾ ਕਿ ਨਹੀਂ ਚਾਹੀਦਾ। ਹਾਂਜੀ, ਕਰਾਂ ਵੇਖੋ ਕੀ ਕਰਦੇ ਆ, ਬਾਕੀ ਸਾਹਿਬ ਤੁਹਾਡੇ ਸਾਹਮਣੇ ਹੀ ਆ।
ਮੌਕੇ ਤੇ ਪਹੁੰਚੇ ਆ, ਅੱਗ ਲੱਗੀ ਦੇਖੀ ਆ, firebrigade ਬੁਝਾ ਰਹੇ ਆ ਤੇ ਬਾਅਦ ਚ ਪਤਾ ਕਰਦੇ ਆ ਕੀ ਹੋਇਆ, ਕਿ ਕੋਈ ਚੰਗਿਆੜਾ ਚੁਗੜਾ, ਕੋਈ ਅ, ਬਿਜਲੀ ਸ਼ਾਰਟ ਹੋਇਆ ਕੋਈ।
ਅੱਛਾ ਸਰ, ਕਿਹੜੇ ਥਾਣੇ ਨੂੰ ਇਹ ਇਲਾਕਾ ਪੈਂਦਾ? ਇਹਨਾਂ ਨੇ ਬੜੇ ਫੋਨ ਕੀਤੇ, ਕੋਈ ਕਹਿੰਦਾ ਮੇਰੇ 'ਚ ਨਹੀਂ ਪੈਂਦਾ, ਕੋਈ ਕਹਿੰਦਾ ਮੇਰਾ ਇਲਾਕਾ ਨਹੀਂ ਹੈਗਾ। ਉਸੇ ਚੱਕਰ ਵਿੱਚ ਅੱਗ ਨੂੰ ਅੱਧਾ ਪੌਣਾ ਘੰਟਾ ਹੋ ਗਿਆ, ਕੋਈ ਨਹੀਂ ਪਹੁੰਚਿਆ।
ਇਹ ਅਕਸਰ ਵਿਜੇ ਨਗਰ ਵੀ ਪੈਂਦਾ ਵਾ ਤੇ ਇਹ ਰਾਮਬਾਗ ਦਾ ਏਰੀਆ ਵੀ ਪੈਂਦਾ ਵਾ, ਦੋਵਾਂ ਦਾ ਕੰਫਿਊਜ਼ ਹੈ। ਇਹ ਪੁਲ ਦਾ ਵਿੱਚ ਹੈ ਨਾ ਰਸਤਾ, ਇਸ ਕਰਕੇ ਤਾਂ ਕਰਕੇ ਦੋਵਾਂ ਦਾ ਇਹ ਕੰਫਿਊਜ਼ ਹੋਇਆ।
ਦੇ ਚੱਕਰ ਦੇ ਵਿੱਚ ਜੇ ਕੋਈ ਵੱਡਾ ਨੁਕਸਾਨ
ਨਹੀਂ, ਨੁਕਸਾਨ ਤੇ ਕੋਈ ਨਹੀਂ ਹੋਇਆ, ਨੁਕਸਾਨ ਹੋਇਆ ਨਹੀਂ ਪਰਾਲੀ ਤੋਂ, ਕਿਉਂਕਿ firebrigade ਮੌਕੇ ਤੇ ਆ ਗਈ ਆ, ਇਸ ਕਰਕੇ ਪ੍ਰਸ਼ਾਸਨ ਸਾਰਾ ਹਾਜ਼ਰ ਹੋਣ ਲੱਗਾ ਵਾ ਸਾਰਾ।
ਜਾਂਚ ਕੀਤੀ ਜਾਏਗੀ ਕਿਹਦਾ ਕਸੂਰ ਹੈਗਾ?
ਕੋਈ ਬਿਜਲੀ ਸ਼ਾਰਟ ਹੋਇਆ, ਸਾਹਮਣੇ ਉਹ ਤਾਰਾਂ ਵੇਖੋ, ਤਾਰਾਂ ਉਹਦੇ ਉਹ ਸ਼ਾਰਟ ਹੋਇਆ ਕੋਈ।
ਪਰ ਕਿੰਨਾ ਕੁ ਸਰ ਜਾਇਜ਼ ਲੱਗਦਾ ਵਾ ਕਿ ਸੜਕ ਦੇ ਉੱਤੇ ਸ਼ਹਿਰ ਦੇ ਵਿੱਚ ਪਰਾਲੀ ਰੱਖਣ ਦਾ ਕੋਈ ਮ- ਤੁਕ ਹੀ ਨਹੀਂ ਬਣਦਾ, ਕਿਉਂ ਰੱਖੀ ਕਿਸੇ ਨੇ?
ਇਹ ਉਹ ਜਾਂਚ ਕਰਦੇ ਆ, ਆਪੇ ਅਫਸਰ ਆਉਣ ਲੱਗੇ ਆ।
ਜਾਂਚ ਕਰਦੇ ਬਣਦੀ ਕਾਰਵਾਈ ਕੀਤੀ ਜਾਏਗੀ?
ਹਾਂਜੀ, ਵੇਖੋ ਜੀ, ਉਹ ਅਫਸਰ ਆਉਣਗੇ, ਕਰਨਗੇ, ਬਿਲਕੁਲ ਬਿਲਕੁਲ ਬਿਲਕੁਲ।
ਤਾਂ ਬਿਲਕੁਲ ਜਿਹੜੀ ਕਾਰਵਾਈ ਬਣੇਗੀ।